ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਿਆ ਹੋਇਆ ਹੈ। ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਵੱਲੋਂ ਆਪਣੇ ਲੋਕ ਸਭਾ ਉਮੀਦਵਾਰ ਐਲਾਨਣ ਦੀਆਂ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ, ਉੱਥੇ ਹੀ ਦਿੱਲੀ ਦੇ ਵਿੱਚ 7 ਲੋਕ ਸਭਾ ਸੀਟਾਂ ਨੇ, ਜਿਹਦੇ ਵਿੱਚ ਭਾਜਪਾ ਪਾਰਟੀ ਵੱਲੋਂ ਕੁੱਲ 3 ਜਿਹੜੇ ਨੇ ਫਿਲਹਾਲ ਕਨਫਰਮ ਹੋਏ ਨੇ ਚਿਹਰੇ, ਬਾਕੀ 4 ਚਿਹਰੇ ਹਜੇ ਤੱਕ ਐਲਾਨੇ ਨਹੀਂ ਗਏ। ਉਹਨਾਂ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਕਿ ਨਵੇਂ ਚਿਹਰੇ ਜਿਹੜੇ ਨੇ ਭਾਜਪਾ ਪਾਰਟੀ ਦੇ ਵੱਲੋਂ ਲਿਆਂਦੇ ਜਾਣਗੇ ਸਿਆਸੀ ਅਖਾੜੇ ਦੇ ਵਿੱਚ। ਉੱਥੇ ਹੀ ਜੇ ਹੁਣ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਨੇ ਤੇ ਜਿਸ ਦੇ ਵਿੱਚ ਭਾਜਪਾ ਪਾਰਟੀ ਵੱਲੋਂ ਇੱਕ 33% ਔਰਤਾਂ ਦੇ ਲਈ ਰਾਖਵੇਂਕਰਨ ਦੀ ਗੱਲ ਕੀਤੀ ਗਈ ਸੀ। ਜੇ ਉਸ ਹਿਸਾਬ ਨਾਲ ਗੱਲ ਕਰੀਏ ਤਾਂ 4 ਸੀਟਾਂ ਜਿਹੜੀਆਂ ਨੇ ਮਹਿਲਾਵਾਂ ਦੇ ਲਈ ਰਾਖਵੀਆਂ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ, ਪਰ ਫਿਲਹਾਲ 3 ਔਰਤਾਂ ਦੇ ਨਾਮ, 3 ਮਹਿਲਾਵਾਂ ਦੇ ਨਾਮ ਮੈਂਬਰ ਪਾਰਲੀਮੈਂਟ ਦੇ ਉਮੀਦਵਾਰਾਂ ਦੇ ਤੌਰ ਤੇ ਸਾਂਝੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਬੀਬੀ ਪਰਨੀਤ ਕੌਰ, ਬੀਬੀ ਜੈ ਇੰਦਰ ਕੌਰ ਤੇ ਤੇਜੀ ਸੰਧੂ, ਇਹ 3 ਨਾਮ ਜਿਹੜੇ ਸਾਹਮਣੇ ਆਏ ਨੇ। ਤੇ ਦੱਸ ਦਿੰਦੇ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪਹਿਲਾਂ ਜਿੱਥੇ ਕਿਆਸੇ ਲਗਾਏ ਜਾ ਰਹੇ ਸਨ ਕਿ ਅਕਸ਼ੇ ਕੁਮਾਰ ਹੁਣਾਂ ਨੂੰ ਲੋਕ ਸਭਾ ਸੀਟ ਜਿਹੜੀ ਹੈ ਦਿੱਤੀ ਜਾਵੇਗੀ, ਪਰ ਹੁਣ ਜੇ ਕਿਤੇ ਨਾ ਕਿਤੇ ਇਹ ਵੀ ਗੱਲ ਸਾਹਮਣੇ ਆਈ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਬਾ ਜੈ ਇੰਦਰ ਕੌਰ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਐਲਾਨੇਗੀ ਭਾਜਪਾ ਪਾਰਟੀ। ਤੇ ਜੇ ਪਟਿਆਲੇ ਦੀ ਗੱਲ ਕਰੀਏ ਤਾਂ ਬੀਬੀ ਪਰਨੀਤ ਕੌਰ ਨੂੰ ਪਟਿਆਲੇ ਤੋਂ ਲੋਕ ਸਭਾ ਉਮੀਦਵਾਰ ਐਲਾਨਣ ਦਾ ਜਿਹੜਾ ਹੈ ਉਹ ਵੀ ਕਿਆਸੇ ਲਗਾਏ ਜਾ ਰਹੇ ਨੇ। ਤੇ ਜੇ ਗੱਲ ਕਰੀਏ ਲੁਧਿਆਣੇ ਤੋਂ, ਕਿਉਂਕਿ ਲੁਧਿਆਣੇ ਦੀ ਸੀਟ ਇੱਕ ਹੌਟ ਸੀਟ ਮੰਨੀ ਜਾਂਦੀ ਹੈ, ਜਿੱਥੇ ਕਿ ਕਾਫੀ ਟਾਈਮ ਤੋਂ ਰਵਨੀਤ ਸਿੰਘ ਬਿੱਟੂ ਲੋਕ ਸਭਾ ਚੋਣਾਂ ਜਿੱਤਦੇ ਆਏ ਨੇ, ਕਾਂਗਰਸ ਪਾਰਟੀ ਦੇ ਹੀ ਉਮੀਦਵਾਰ ਜਿੱਤਦੇ ਆਏ ਨੇ, ਤੇ ਹੁਣ ਉਹਨਾਂ ਦੇ ਸਾਹਮਣੇ ਤੇਜੀ ਸੰਧੂ ਹੋਣਾਂ ਨੂੰ ਜਿਹੜਾ ਹੈ ਉਮੀਦਵਾਰ ਐਲਾਨਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਤਾਂ ਅਦਾਕਾਰ ਵੀ ਨੇ, ਕਲਾਕਾਰ ਨੇ ਤੇਜੀ ਸੰਧੂ, ਦੂਜਾ ਸਮਾਜ ਸੇਵਕ ਦੇ ਤੌਰ ਤੇ ਵੀ ਲੋਕਾਂ ਦੇ ਕਾਫੀ ਮਦਦ ਕਰਦੇ ਨਜ਼ਰ ਆਏ ਨੇ। ਸੋ ਇਸ ਹੋਟ ਸੀਟ ਦੇ ਉੱਤੇ, ਲੁਧਿਆਣੇ ਦੀ ਸੀਟ ਦੇ ਉੱਤੇ ਰਵਨੀਤ ਬਿੱਟੂ ਦੇ ਸਾਹਮਣੇ ਤੇਜੀ ਸੰਧੂ ਹੋਣਾਂ ਨੂੰ ਐਲਾਨਣ ਦੀ ਤਿਆਰੀ ਕੀਤੀ ਗਈ ਹੈ, ਉਮੀਦਵਾਰ ਐਲਾਨਣ ਦੀ ਤਿਆਰੀ ਕੀਤੀ ਗਈ ਹੈ। ਜੇ ਗੱਲ ਕਰੀਏ ਪਿਛਲੇ ਦਿਨੀ ਜਿਹੜਾ ਹੈ, ਪਿਛਲੇ ਕੁਝ ਸਮੇਂ ਪਹਿਲਾਂ ਬੀਬਾ ਤੇਜੀ ਸੰਧੂ ਹੋਣਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਪਾਰਟੀ ਦਾ ਪੱਲਾ ਫੜਿਆ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੈਨੂੰ ਕੁਝ ਜਿਹੜੇ ਕਾਰਜ ਸਨ ਉਹ ਮਨਪਸੰਦ ਨਹੀਂ ਆਏ, ਮੇਰੀ ਸੋਚ ਦੇ ਮੁਤਾਬਕ ਜਿਹੜਾ ਉਹ ਕੰਮ ਨਹੀਂ ਚੱਲ ਰਿਹਾ, ਸੋ ਭਾਜਪਾ ਪਾਰਟੀ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਦੀ ਨਜ਼ਰ ਆ ਰਹੀ ਹੈ, ਸੋ ਇਸ ਕਰਕੇ ਮੈਂ ਭਾਜਪਾ ਪਾਰਟੀ ਦਾ ਪੱਲਾ ਫੜਿਆ। ਸਾਡੀ ਗੱਲਬਾਤ ਵੀ ਹੋਈ ਸੀ ਤੇਜੀ ਸੰਧੂ ਹੋਣਾਂ ਦੇ ਨਾਲ। ਸੋ ਹੁਣ ਲੁਧਿਆਣਾ ਦੀ ਹੋਟ ਸੀਟ ਤੋਂ ਰਵਨੀਤ ਬਿੱਟੂ ਦੇ ਸਾਹਮਣੇ ਤੇਜੀ ਸੰਧੂ ਨੂੰ ਲੋਕ ਸਭਾ ਦਾ ਉਮੀਦਵਾਰ ਐਲਾਨਿਆ ਜਾ ਸਕਦਾ। ਸੋ ਪੱਬਾਂ ਭਾਰ ਹੋਈ ਹੈ ਭਾਜਪਾ ਪਾਰਟੀ, ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। 33% ਰਾਖਵੇਂਕਰਨ ਦੀ ਜੇ ਗੱਲ ਕਰੀਏ ਤਾਂ 4 ਸੀਟਾਂ ਮਹਿਲਾਵਾਂ ਦੀਆਂ ਪੰਜਾਬ ਦੇ ਵਿੱਚ ਬਣਦੀਆਂ ਨੇ, ਜਿਨ੍ਹਾਂ ਦੇ ਵਿੱਚ 3 ਵੱਡੇ ਚਿਹਰੇ ਹੁਣ ਤੱਕ ਸਾਹਮਣੇ ਆਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਕਹਿ ਲਈਏ ਕਿ ਕੁਝ ਕੁ ਪਲਾਂ ਦੇ ਵਿੱਚ ਵੀ ਕਹਿ ਸਕਦੇ ਹਾਂ ਕਿ ਭਾਜਪਾ ਪਾਰਟੀ ਬਾਕੀ ਉਮੀਦਵਾਰਾਂ ਦੇ ਨਾਮ ਵੀ ਜਾਰੀ ਕਰ ਦੇਵੇਗੀ।